ਬਠਿੰਡਾ ਦੇ ਵਿੱਚ ਜਿਹੜਾ ਵੱਡਾ ਮੁੱਦਾ ਚੱਲ ਰਿਹਾ ਇਸ ਵਕਤ ਬੱਸ ਸਟੈਂਡ ਨੂੰ ਬਾਹਰ ਲਿਜਾਣ ਦਾ,
ਤੇ ਮੈਂ ਹੁਣ
ਕੁਝ ਜਿਹੜੇ ਹੈਗੇ ਆ ਲੋਕ ਬਾਹਰ ਲਿਜਾਣ ਦੇ ਹੱਕ 'ਚ ਤੇ ਬਹੁਤੇ ਲੋਕ ਹੈ ਬੱਸ ਸਟੈਂਡ ਬਾਹਰ ਨਾ ਲਿਜਾਣ ਦੇ, ਬਾਹਰ ਜਾਣ ਤੋਂ ਰੋਕਣ ਦੇ ਹੱਕ ਦੇ ਵਿੱਚ ਹੈ। ਤੇ ਕਈ ਵਾਰ ਇਕੱਠ ਵੀ ਹੋ ਚੁੱਕਿਆ ਹੈ। ਤੇ ਅੱਜ ਫੇਰ ਜਿਹੜਾ ਬਠਿੰਡੇ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਪਾਰਕ ਦੇ ਵਿੱਚ
ਆਪਾਂ ਸਾਰੇ ਹੱਥ ਖੜੇ ਕਰਕੇ ਨਾਰੇ ਲਾਵਾਂਗੇ। ਡੀਸੀ ਬਠਿੰਡਾ ਮੁਰਦਾਬਾਦ,
ਇਹ ਇਕੱਠ ਕੀਤਾ ਗਿਆ,
ਡੀਸੀ ਬਠਿੰਡਾ ਮੁਰਦਾਬਾਦ,
ਜਿਹਦੇ ਵਿੱਚ ਵੱਖ-ਵੱਖ ਜਥੇਬੰਦੀਆਂ, ਕੁਝ ਸ਼ਹਿਰ ਦੇ, ਕੁਝ
ਬਠਿੰਡਾ ਐਮਐਲਏ ਹਾਏ ਹਾਏ,
ਕਿਸਾਨ, ਕੁਝ ਮਜ਼ਦੂਰ, ਵੱਖ-ਵੱਖ ਜਥੇਬੰਦੀਆਂ ਇਹਦੇ ਵਿੱਚ ਸ਼ਾਮਲ ਨੇ।
ਕਰੋ ਸਿਆਪਾ ਹਾਏ ਹਾਏ, ਲੋਟੂ ਟੋਲਾ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਆਓ ਲੋਕੋ ਮਿਲ ਕੇ ਲੜੀਏ, ਆਓ ਲੋਕੋ ਮਿਲ ਕੇ ਲੜੀਏ, ਕੱਲੇ ਕੱਲੇ ਮਾਰ ਨਾ ਖਾਓ, ਕੱਲੇ ਕੱਲੇ ਮਾਰ ਨਾ ਖਾਓ। ਇਹ ਸਰਕਾਰਾਂ ਕਰਦੀਆਂ ਕੀ, ਇਹ ਸਰਕਾਰਾਂ ਕਰਦੀਆਂ ਕੀ? ਆਓ ਲੋਕੋ ਮਿਲ ਕੇ ਲੜੀਏ, ਡੀਸੀ ਬਠਿੰਡਾ ਮੁਰਦਾਬਾਦ, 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 ਡੀਸੀ ਬਠਿੰਡਾ ਮੁਰਦਾਬਾਦ, ਭੂ ਮਾਫੀਆ ਸਰਕਾਰ ਹਾਏ ਹਾਏ, ਭੂ ਮਾਫੀਆ ਸਰਕਾਰ ਹਾਏ ਹਾਏ।
ਹੁਣ ਸਾਡੇ ਵਿਚਕਾਰ ਬੀਕੇਯੂ ਡਕੌਂਦਾ ਤੋਂ ਅਮਰਜੀਤ ਸਿੰਘ ਹਣੀ ਭੁੱਚੋ ਖੁਰਦ ਪਹੁੰਚੇ ਹੋਏ ਨੇ, ਉਹ ਆਪਣੇ ਵਿਚਾਰ ਸਾਂਝੇ ਕਰਨਗੇ। ਅਮਰਜੀਤ ਸਿੰਘ।
ਬੱਸ ਅੱਡਾ ਬਚਾਓ ਦੀ ਖਾਤਰ ਲੜ ਰਹੇ ਮੇਰੇ ਵੀਰੋ, ਕਿ ਮੈਂ ਕੋਸ਼ਿਸ਼ ਕਰੂੰ ਕਿ ਦੁਬਾਰੇ ਗੱਲ ਰਿਪੀਟ ਨਾ ਕਰਾਂ। ਸਾਨੂੰ ਇੱਕ ਗੱਲ ਬਹੁਤ ਕੁੱਟ-ਕੁੱਟ ਕੇ ਦਿਮਾਗ ਦੇ ਵਿੱਚ ਭਰੀ ਵੀ ਆ ਕਿ ਭਾਰਤ ਜਮਹੂਰੀਅਤ ਮੁਲਕ ਆ ਤੇ ਭਾਰਤ ਦੇ ਵਿੱਚ ਕਾਨੂੰਨ ਦਾ ਰਾਜ ਚੱਲਦਾ। ਪਰ ਕਈ ਵਾਰੀ ਜਦੋਂ ਸੋਚਦੇ ਆ ਕਿ ਭਾਰਤ ਦਾ ਜਿਹੜਾ ਕਾਨੂੰਨ ਆ ਲਚਕੀਲਾ ਅਤੇ ਕਠੋਰ ਆ।
ਹੁਣ ਗੱਲ ਇਹ ਸਮਝ 'ਚ ਨਹੀਂ ਆਉਂਦੀ ਕਿ ਜਿਹੜੀ ਚੀਜ਼ ਲਚਕੀਲੀ ਆ ਉਹ ਸਖਤ ਕਿਵੇਂ ਹੋ ਸਕਦੀ ਆ, ਤਾਂ ਜਿਹੜੀ ਸਖਤ ਹੋ ਸਕਦੀ ਆ ਉਹ ਲਚਕੀਲੀ ਕਿਵੇਂ ਹੋ ਸਕਦੀ ਆ।
ਪਿਛਲੇ ਸਤਾਈ ਸਾਲਾਂ ਦਾ ਤਜਰਬੇ ਨੇ ਸਿੱਧ ਕਰਤਾ ਕਿ ਕਾਨੂੰਨ ਭਾਰਤ ਦਾ ਜਿਹੜਾ ਉਹ ਮੋਮ ਦੀ ਤਰ੍ਹਾਂ ਜਿੱਧਰ ਨੂੰ ਅੱਗ ਪੈਂਦੀ ਆ ਉਧਰ ਨੂੰ ਢਲ ਜਾਂਦਾ। ਜੇ ਤੁਹਾਡੇ ਲੋਕਾਂ ਦੀ ਤਾਕਤ ਆ ਤਾਂ ਕਾਨੂੰਨ ਤੁਹਾਡੇ ਮੁਤਾਬਕ ਚੱਲਦਾ, ਜੇ ਤੁਹਾਡੀ ਤਾਕਤ ਨਹੀਂ ਕਾਨੂੰਨ ਫਿਰ ਆਪਣੀ ਮਰਜ਼ੀ ਕਰਦਾ। ਸਾਨੂੰ ਹਰ ਪੰਜ ਸਾਲਾਂ ਬਾਅਦ ਇਹੀ ਰੱਟਾ ਰਟਿਆ ਮਟਾਇਆ ਮਿਲ ਜਾਂਦਾ ਕਿ ਭਾਈ ਡੈਮੋਕ੍ਰੇਸੀ ਆ, ਜਮਹੂਰੀਅਤ ਆ, ਤੁਹਾਨੂੰ ਵੋਟ ਪਾਉਣ ਦਾ ਅਧਿਕਾਰ ਆ, ਜਿਹੜੀ ਮਰਜ਼ੀ ਚੀਜ਼ ਆ, ਜਿਹੜੀ ਮਰਜ਼ੀ ਸਰਕਾਰ ਆ, ਤੁਸੀਂ ਬਣਾ ਲਓ। ਚੀਜ਼ ਚੁਣਨ ਦਾ ਅਧਿਕਾਰ ਕੀ ਹੁੰਦਾ? ਤੁਸੀਂ ਸ਼ਹਿਰ 'ਚ ਜਾਓ, ਮੰਡੀ ਜਾਓ, ਕਿਤਾਬਾਂ ਵਾਲੀ ਦੁਕਾਨ ਤੇ ਜਾਓ, ਇੱਕ ਤਾਂ ਦੁਕਾਨਦਾਰ ਨੇ ਕਹਿਤਾ ਕਿ ਆਹ ਕਿਤਾਬ ਪਈ ਆ, ਤੂੰ ਲੈ ਜਾ। ਇੱਕ ਹੈਗੀ ਆ ਸਾਡੀ ਮਰਜ਼ੀ ਕਿ ਦੁਕਾਨਦਾਰ ਵੱਲੋਂ ਦਿਖਾਈ ਚੀਜ਼ ਲੈਣੀ ਹੈ ਕਿ ਨਹੀਂ। ਲਗਭਗ ਸੱਤਰ ਸਾਲਾਂ ਤੋਂ ਉਹ ਚੀਜ਼ ਦਿੱਤੀ ਜਾ ਰਹੀ ਹੈ ਕਿ ਜਿਹੜੇ ਹਾਕਮ ਕਹਿੰਦੇ ਆ ਕਿ ਇਹ ਚੋਰ ਆ, ਇਹ ਠੱਗ ਆ, ਇਹ ਲਟੇਰਾ, ਜਿਤਾਉਣਾ ਤਾਂ ਸੋਨੂੰ ਹੀ ਪਊਗਾ। ਉਹਦਾ ਪਿਛੋਕੜ ਇਮਾਨਦਾਰ ਹੋ ਸਕਦਾ ਬੰਦੇ ਦਾ, ਪਰ ਬੰਦਾ ਜਿਹੜੀ ਪਾਰਟੀ ਕਨੋਂ ਉੱਠਿਆ ਉਸ ਪਾਰਟੀ ਦੀ ਨੀਤੀ ਪਾਲਿਸੀ ਕੀ ਆ, ਉਸ ਪਾਰਟੀ ਦਾ ਪ੍ਰੋਗਰਾਮ ਕੀ ਆ, ਉਸ ਪਾਰਟੀ ਦਾ ਲੋਕਾਂ ਪ੍ਰਤੀ ਕੀ ਆ। ਅੱਜ ਤੱਕ ਹਿੰਦੁਸਤਾਨ 'ਚ ਕੋਈ ਇਹੋ ਜਿਹੀ ਮਾਈ ਦੀ ਲਾਲ ਪਾਰਟੀ ਨਹੀਂ ਕਿ ਜਿਹੜੀ ਲੋਕਾਂ ਦਾ ਏਜੰਡਾ ਲੈ ਕੇ ਆਈ ਹੋਵੇ। ਉੱਨੀ ਸੌ ਇਕਾਨਵੇਂ ਤੋਂ ਲੈ ਕੇ ਜਦੋਂ ਮਨਮੋਹਨ ਸਿੰਘ ਦੀ ਸਰਕਾਰ ਸੀ, ਉਦੋਂ ਤੋਂ ਲੈ ਕੇ ਨੀਤੀਆਂ ਲਾਗੂ ਹੁੰਦੀਆਂ ਆ ਰਹੀਆਂ। ਕੋਈ ਹੈ ਮਾਈ ਦਾ ਲਾਲ ਕੇ ਇੱਕ ਹੱਥ ਖੜਾ ਕਰਕੇ ਕਹਦੇ ਕਿ ਜਿਹੜੀਆਂ ਉਹ ਨੀਤੀਆਂ ਅਸੀਂ ਉਹਨਾਂ ਨੂੰ ਲਾਗੂ ਨਹੀਂ ਕਰਾਂਗੇ, ਰੱਦ ਕਰਾਂਗੇ? ਨਹੀਂ। ਦਸ ਸਾਲ ਕੇਂਦਰ ਦੇ ਵਿੱਚ ਮਨਮੋਹਨ ਸਿੰਘ ਦੀ ਸਰਕਾਰ ਰਹੀ, ਉਹ ਕਹਿੰਦੇ ਹਸਪਤਾਲ ਵੀ ਵੇਚਾਂਗੇ, ਸਕੂਲ ਵੀ ਵੇਚਾਂਗੇ, ਪੀਣ ਵਾਲਾ ਪਾਣੀ ਵੀ ਵੇਚਾਂਗੇ, ਸੜਕ ਤੇ ਆਵਾਜਾਈ ਚੱਲਣ ਵਾਲੀਆਂ ਬੱਸਾਂ ਵੀ ਵੇਚਾਂਗੇ। ਉਹ ਸਾਰਾ ਕੁਝ ਚੱਲਦਾ ਆ ਰਿਹਾ। ਇੱਕ ਪਾਰਟੀ ਨੂੰ ਦੋਸ਼ ਨਹੀਂ ਦੇਣਾ, ਉਹ ਸਾਰੀਆਂ ਗੱਦੀ ਤੇ ਬੈਠਣ ਵਾਲੀਆਂ ਉਹ ਪਾਰਟੀਆਂ ਇੱਕ ਦੂਜੇ ਨਾਲੋਂ ਵਾਧੂ ਨੀਤੀਆਂ ਨੂੰ ਲਾਗੂ ਕਰਦੇ ਆ। ਇਹ ਜਿਹੜਾ ਬੱਸ ਅੱਡੇ ਦਾ ਅੱਡਾ ਰੌਲਾ ਇਹ ਇੱਥੋਂ ਨਹੀਂ ਪਿਆ, ਰੌਲਾ ਇਹ ਸ਼ੁਰੂ ਕਾਂਗਰਸ ਤੋਂ ਲੈ ਕੇ ਅਕਾਲੀਆਂ ਤੋਂ ਲੈ ਕੇ ਫਿਰ ਦੁਬਾਰੇ ਝਾੜੂ ਵਾਲੇ ਆ ਕੇ ਰੁਕਿਆ। ਇੱਕ ਸਾਡੇ ਪੰਜਾਬੀਆਂ ਦੀ ਕਹਾਵਤ ਆ, ਗੀਤ ਆ ਕਿ ਮੈਂ ਜੱਟੀ ਪੰਦਰਾਂ ਮੁਰੱਬਿਆਂ ਵਾਲੀ ਤੇ ਮਿਲੇ ਕਚਹਿਰੀ ਵਿੱਚ ਕੁਰਸੀ। ਜਗਰੂਪ ਪਹਿਲਾਂ ਜਦੋਂ ਕਾਂਗਰਸੀ ਸੀ ਉਦੋਂ ਭਲਾ ਕੀ ਕਰਦਾ ਰਿਹਾ? ਉਦੋਂ ਵੀ ਉਹਦੇ ਘਿਓ ਦੇ ਵਿੱਚ ਹੱਥ ਸੀ, ਜਗ੍ਹਾ ਲੈ ਕੇ ਉੱਥੇ ਛੱਡ ਲਈ, ਜਦੋਂ ਲੋੜ ਪਈ ਉਹ ਜਗ੍ਹਾ ਨੂੰ ਕੌਡੀਆਂ ਦੇ ਭਾਅ ਖਰੀਦ ਕੇ ਅਰਬਾਂ ਰੁਪਈਆਂ ਦੇ ਵਿੱਚ ਉਹਦਾ ਮੁਨਾਫਾ ਕਮਾਵਾਂਗੇ।
ਹੁਣ ਇਹ ਅੱਡਾ ਵੇਚਣਾ ਕਿਉਂ ਆ? ਦੋ ਕਾਰਨ ਆ। ਪਹਿਲਾਂ ਤਾਂ ਜਿਹੜੇ ਉਹ ਚਹੇਤਿਆਂ ਨੇ ਜ਼ਮੀਨ ਲੈਤੀ ਆ, ਉਹਨਾਂ ਨੂੰ ਮਾਲੋ ਮਾਲ ਕਰਨਾ। ਦੂਜੀ ਇਹ ਬੱਸ ਅੱਡੇ ਦੀ ਜਿਹੜੀ ਜਾਇਦਾਦ ਆ, ਉਹ ਵੇਚ ਕੇ ਹੱਥ ਰੰਗਣੇ ਆ। ਹੁਣ ਤੁਹਾਡੇ 'ਚ ਕੋਈ ਹੈ ਕਿ ਜਿਹੜਾ ਬੱਸ ਅੱਡੇ ਦੀ ਜਗ੍ਹਾ ਖਰੀਦ ਲੂਗਾ? ਉਹੀ ਬੱਸ ਅੱਡੇ ਦੀ ਜਗ੍ਹਾ ਖਰੀਦੂ ਨਾ ਜਿਹਨੇ ਪਾਰਟੀ ਨੂੰ ਫੰਡ ਦਿੱਤਾ, ਉਹੀ ਜਗ੍ਹਾ ਖਰੀਦੂ ਨਾ ਜਿਹਦਾ ਸੱਤਾ 'ਚ ਅਕਾਲੀਆਂ ਵੇਲੇ ਵੀ ਸੀ, ਕਾਂਗਰਸੀਆਂ ਵੇਲੇ ਵੀ, ਝਾੜੂ ਵਾਲਿਆਂ ਵੇਲੇ ਵੀ ਸੀ। ਅੱਡਾ ਐ ਜਾ ਰਿਹਾ, ਅੱਡਾ ਲੋਕਾਂ ਦੀਆਂ ਸਮੱਸਿਆ ਦਾ ਕਰਕੇ ਨਹੀਂ ਜਾ ਰਿਹਾ। ਅੱਡੇ ਨੂੰ ਤਾਂ ਵੇਚ ਕੇ ਦੋਨਾਂ ਪਾਸੇ ਤੋਂ ਮੁਨਾਫਾ, ਉਹ ਜ਼ਮੀਨ ਚੋਂ ਵੀ ਮੁਨਾਫਾ, ਅੱਡੇ ਵਾਲੀ ਜ਼ਮੀਨ ਚੋਂ ਵੀ ਮੁਨਾਫਾ, ਇਸ ਕਰਕੇ ਅੱਡਾ ਉੱਥੇ ਜਾ ਰਿਹਾ। ਤੁਹਾਡੇ ਯਾਦ ਹੋਵੇ ਥਰਮਲ ਸੀ ਜਿਹੜਾ ਗੁਰੂ ਨਾਨਕ ਦੇਵ ਦੇ ਨਾਂ ਤੇ ਬਣਿਆ ਹੋਇਆ, ਉਹ ਥਰਮਲ ਨੂੰ ਕਿਹਨੇ ਬੰਦ ਕੀਤਾ? ਉਹਨੂੰ ਥਰਮ ਦੀ ਜਗ੍ਹਾ ਕਿਹਨੇ ਵੇਚੀ? ਉਹਦੇ 'ਚ ਪੈਸਾ ਕਿਹਨੇ ਕਮਾਇਆ? ਕੁਛ ਆਗੂ ਉਹ ਹੁੰਦੇ ਸੀ ਜਿਹੜੇ ਕਹਿੰਦੇ ਕਿ ਜਦੋਂ ਥਰਮਾਂ ਦੀਆਂ ਚਿਮਨੀਆਂ 'ਚੋਂ ਧੂਆ ਬੰਦ ਹੋ ਗਿਆ, ਸਾਡਾ ਜੀ ਕਰਦਾ ਭੁੱਬਾਂ ਮਾਰ ਮਾਰ ਕੇ ਰੋਣ ਵਾਲੇ। ਇਹ ਕਹਿੰਦੇ ਸੀ ਨਾ। ਅਸੀਂ ਉਦੋਂ ਕਹਿੰਦੇ ਆ ਜਦੋਂ ਸੱਤਾ ਤੋਂ ਬਾਹਰ ਹੁੰਦੇ ਆ। ਜਦੋਂ ਸੱਤਾ ਤੇ ਹੁੰਦੇ ਆ, ਨਾ ਚਿਮਨੀਆਂ 'ਚੋਂ ਧੂਆ ਨਿਕਲਦਾ, ਨਾ ਲੋਕਾਂ ਦੀ ਸਮੱਸਿਆ ਹੁੰਦੀ ਆ, ਨਾ ਲੋਕਾਂ ਤੇ ਜ਼ੁਲਮ ਹੁੰਦਾ, ਨਾ ਲੋਕਾਂ ਤੇ ਕੀ ਵਾਪਰਦਾ, ਉਦੋਂ ਸਾਨੂੰ ਕੁਝ ਨਹੀਂ ਦੀਂਹਦਾ ਸੀ। ਇਹ ਜਦੋਂ ਚੋਣਾਂ ਤੋਂ ਪਹਿਲਾਂ ਕੀ ਕਹਿੰਦੇ ਸੀ ਕਿ ਭਾਈ ਲੋਕਾਂ ਦੇ ਮੁਤਾਬਕ ਫੈਸਲੇ ਕਰਿਆ ਕਰਾਂਗੇ, ਤੇ ਸਾਨੂੰ ਲੱਗਦੇ ਸੀ ਯਾਰ ਇਹ ਬਾਹਲੇ ਸਭ ਤੋਂ ਵਧ ਗਿਆ, ਇਹ ਸਾਡੇ ਬਾਰੇ ਨਿਆਰੇ ਕਰਨਗੇ। ਕਈਆਂ ਨੂੰ ਲੱਗਦਾ ਸੀ ਇਹ ਸਾਡੇ ਘਰਾਂ ਦੇ ਵਿੱਚ, ਫਰਿੱਜਾਂ ਦੇ ਵਿੱਚ ਹੁਣ ਸਾਡੇ ਬੱਚੇ ਸਿਓ ਕੇਲੇ ਖਾਇਆ ਕਰਨਗੇ, ਇਹਨਾਂ ਦੀ ਸਰਕਾਰ ਆਊ, ਇਹਨਾਂ ਦੀ ਸਰਕਾਰ ਨੇ ਰੁਜ਼ਗਾਰ ਦੇਣਾ ਤੇ ਸਾਡੇ ਧੀ ਪੁੱਤ ਮੌਜਾਂ ਕਰਿਆ ਕਰਨਗੇ। ਪਰ ਹੋਇਆ ਉਲਟ। ਪੂਰੇ ਤਿੰਨ ਸਾਲਾਂ ਦੇ ਅੰਦਰ ਚੈਲੰਜ ਹੈ ਮੇਰਾ, ਇੱਕ ਸਕੂਲ, ਇੱਕ ਹਸਪਤਾਲ, ਇੱਕ ਫੈਕਟਰੀ ਨਵੀਂ ਲੱਗੀ ਹੋਵੇ ਦੇਣਦਾਰ ਆ। ਪਹਿਲਾਂ ਨੇ ਸਕੂਲ ਬੰਦ ਕਰੇ, ਹਸਪਤਾਲ ਬੰਦ ਕਰਕੇ ਕਹਿੰਦੇ ਜੀ ਮੁਹੱਲਾ ਕਲੀਨਿਕ ਖੋਲਤਾ। ਅਮਰੀਕਾ ਵੀ ਸਾਡਾ ਮਾਡਲ ਦੇਖ ਕੇ ਉਹ ਵੀ ਚਾਹੁੰਦਾ ਕਿ ਮੈਂ ਅਮਰੀਕਾ ਦੇ ਵਿੱਚ ਇਹੋ ਜਿਹੇ ਮੁਹੱਲਾ ਕਲੀਨਿਕ ਖੋਲਾਂ। ਬਾਰੇ ਬਾਰੇ ਜਾਈਏ ਭੰਡਾ ਸਾਹਿਬ, ਸਦਕੇ ਤੇਰੇ ਉਹੀ ਜੁਗਨੂ ਆ ਜਿਹੜਾ ਕਹਿੰਦਾ ਹੁੰਦਾ ਸੀ ਕਿ ਮਾਸਟਰਾਂ ਤੇ ਜੇ ਮੈਂ ਪੁਲਿਸ ਵਾਲਾ ਬਣ ਗਿਆ ਡਾਂਗ ਫੇਰਿਆ ਕਰੂੰਗਾ, ਤੇ ਅੱਜ ਉਹੀ ਮਾਸਟਰਾਂ ਦੇ ਉੱਪਰ ਮਹਿੰਦਰ ਮਾਸਟਰ ਦਾ ਮੁੰਡਾ ਡਾਂਗ ਚਲਾਉਂਦਾ। ਉਹੀ ਜੁਗਨੂ ਆ ਜਿਹੜਾ ਕਹਿੰਦਾ ਸੀ ਕਿ ਅਕਾਲੀਆਂ ਦੀ ਤੱਕੜੀ ਦੀ ਫੋਟੋ ਥਾਂ ਥਾਂ ਤੇ ਪੋਸਟਰ ਲੱਗੇ ਪਏ ਆ, ਤੇ ਅੱਜ ਜੁਗਨੂ ਤੇਰਾ ਵੀ ਉਹੀ ਹਾਲ ਆ।
ਰਾਤ ਨੂੰ ਸੌਣ ਤੋਂ ਪਹਿਲਾਂ ਇਹ ਵੇਖਦਾ ਕਿ ਮੇਰੀ ਕਿਸੇ ਫਲੈਕਸ ਦੀ ਫੋਟੋ ਲੱਗੀ ਆ ਕਿ ਨਹੀਂ ਲੱਗੀ। ਫਿਰ ਭਾਈ ਬਦਲਾਅ ਕਿਹੜੀ ਚੀਜ਼ ਦਾ ਆ ਗਿਆ? ਤਿੰਨ ਸਾਲਾਂ 'ਚ ਕਿਹੜੀ ਚੀਜ਼ ਬਦਲ ਗਈ ਜਿਹੜੀ ਲੋਕ ਦੱਸ ਸਕਣ ਕਿ ਭਾਈ ਆਮ ਪਾਰਟੀ ਦੀ ਸਰਕਾਰ ਬਦਲੀ ਸੀ, ਆਹ ਕੁਛ ਬਦਲ ਗਿਆ? ਆ ਹੁਣ ਸਾਡੇ ਵੀਰ ਕਹਿੰਦੇ ਸੀ ਕਿ ਡੀਸੀ ਬਠਿੰਡਾ ਬੋਲੀ ਬੋਲਦਾ। ਡੀਸੀ ਬਠਿੰਡਾ ਬੋਲੀ ਨਹੀਂ ਬੋਲਦਾ, ਡੀਸੀ ਆਮ ਪਾਰਟੀ ਦਾ ਵਰਕਰ ਦੇ ਤੌਰ ਤੇ ਕੰਮ ਕਰ ਰਿਹਾ। ਚੌਕਿਆ ਮਾਮਲੇ ਦਾ ਆਦਰਸ਼ ਸਕੂਲ ਦਾ ਚੱਲਦਾ, ਮੈਨੇਜਮੈਂਟ ਦੇ ਖਿਲਾਫ ਰਿਪੋਰਟ ਆ, ਉਹਨਾਂ ਖਿਲਾਫ ਕਾਰਵਾਈ ਨਹੀਂ ਕਰੀ। ਜਿਹੜੀ ਸਰਕਾਰ ਇਹ ਕਹਿੰਦੀ ਹੈ ਕਿ ਸਭ ਤੋਂ ਵੱਡੇ ਭ੍ਰਿਸ਼ਟਾਚਾਰ ਬੰਦ ਕਰਦਾ ਲੰਬਰਦਾਰ ਅਸੀਂ ਆ। ਭ੍ਰਿਸ਼ਟਾਚਾਰ ਭਲਾ ਕਾਸ ਨੂੰ ਕਹਿੰਦੇ ਆ? ਭ੍ਰਿਸ਼ਟਾਚਾਰ ਤੁਸੀਂ ਇਹ ਕਹਿਣਾ ਕਿ ਕਿਸੇ ਨੇ ਥਾਣੇਦਾਰ ਨੇ ਪੈਸੇ ਲੈ ਲਏ, ਕਿਸੇ ਪਟਵਾਰੀ ਨੇ ਲੈਣੇ। ਭ੍ਰਿਸ਼ਟਾਚਾਰ ਉਹ ਵੀ ਆ ਕਿ ਕਿਸੇ ਪਾਰਟੀ ਤੋਂ ਤੁਸੀਂ ਫੰਡ ਲੈਤਾ। ਦੱਸ ਸਕਦੇ ਆ ਕਿ ਲਵਲੀ ਯੂਨੀਵਰਸਿਟੀ ਦਾ ਜਿਹੜਾ ਰਾਜ ਸਭਾ 'ਚ ਮੈਂਬਰ ਭੇਜਿਆ, ਉਹ ਤੋਂ ਤੁਸੀਂ ਕੀ ਲੈਤਾ? ਜਿਹੜਾ ਕ੍ਰਿਕਟ ਦਾ ਖਿਡਾਰੀ ਆ ਹਰਭਜਨ, ਉਹ ਤੋਂ ਤੁਸੀਂ ਕੀ ਲੈਤਾ? ਜਦੋਂ ਫੰਡ ਲੈਂਦੇ ਆ ਨਾ, ਫੰਡ ਦਾ ਜਵਾਬ ਦੇਣਾ ਪੈਂਦਾ, ਉਹਦਾ ਲੈਤੇ ਦਾ ਸਾਰਾ ਵਿਆਜ ਮੋੜਨਾ ਪੈਂਦਾ। ਤੇ ਲਵਲੀ ਯੂਨੀਵਰਸਿਟੀ ਦਾ ਮਾਲਕ ਇਹ ਕਹੂ ਕਿ ਰਜਿੰਦਰਾ ਕਾਲਜ ਸਰਕਾਰੀ, ਇਹਨੂੰ ਨਹੀਂ ਪ੍ਰਾਈਵੇਟ ਹੋਣਾ ਚਾਹੀਦਾ। ਲਵਲੀ ਯੂਨੀਵਰਸਿਟੀ ਦਾ ਮਾਲਕ ਇਹ ਕਹੂ ਕਿ ਪਿੰਡਾਂ ਦੇ ਵਿੱਚ ਜਿਹੜੇ ਸਕੂਲ ਆ, ਉਹਨਾਂ ਦੇ ਵਿੱਚ ਦਲਿਤਾਂ ਦੇ, ਮਜ਼ਦੂਰਾਂ ਦੇ, ਛੋਟੇ ਲੋਕਾਂ ਦੇ ਬੱਚੇ ਪੜ੍ਹਦੇ ਆ, ਉਹਨੂੰ ਨਹੀਂ ਬੰਦ ਹੋਣਾ ਚਾਹੀਦਾ। ਉਹ ਨਹੀਂ ਚਾਹੁੰਦਾ, ਉਹ ਕਹਿੰਦਾ ਇਹਨਾਂ ਦਾ ਭੋਗ ਪਾਓ, ਮੇਰੀ ਲਵਲੀ ਯੂਨੀਵਰਸਿਟੀ ਦੇ ਵਿੱਚ ਪੜ੍ਹਾਓ। ਤੇ ਲਵਲੀ ਯੂਨੀਵਰਸਿਟੀ ਦਾ ਮਾਲਕ ਪਤਾ ਕੌਣ ਹੈ? ਸਮੋਸੇ ਵੇਚਣ ਵਾਲਾ ਸੀ ਉਹ ਆ। ਤੇ ਜਿਨ੍ਹਾਂ ਨੂੰ ਚੁਣ ਕੇ ਭੇਜਿਆ, ਐਮਐਲਏ ਦਾ ਭਲਾ ਕੀ ਕੰਮ ਹੁੰਦਾ? ਐਮਐਲਏ ਦਾ ਕੰਮ ਆ ਵਿਧਾਨ ਸਭਾ 'ਚ ਕਾਨੂੰਨ ਬਣਾਉਣਾ, ਵਿਧਾਨ ਸਭਾ 'ਚ ਲੋਕਾਂ ਦੇ ਹਿੱਤਾਂ 'ਚ ਫੈਸਲੇ ਕਰਨੇ। ਕੱਲੇ ਐਮਐਲਏ ਦਾ ਮਤਲਬ ਇਹ ਨਹੀਂ ਕਿ ਕਿਤੇ ਉੱਥੇ ਜਾ ਕੇ ਤੂੰ ਚਾਰ ਕੁ ਭਾਸ਼ਣ ਦੇ ਆਏ। ਤਿੰਨ ਸਾਲਾਂ ਦੇ ਵਿੱਚ ਇਹਨਾਂ ਨੇ ਕਿਹਾ ਸੀ ਕਿ ਅਸੀਂ ਖੇਤੀ ਨੀਤੀ ਲੈ ਕੇ ਆਵਾਂਗੇ। ਤਿੰਨ ਸਾਲਾਂ 'ਚ ਪੰਜਾਬ ਦੀ ਖੇਤੀ ਨੀਤੀ ਨਹੀਂ ਆਈ। ਇਹਨਾਂ ਨੇ ਕਿਹਾ ਸੀ ਕਿ ਪੰਜਾਬ ਦਾ ਸਿੱਖਿਆ ਢਾਂਚਾ ਵਧੀਆ ਲੈ ਕੇ ਆਵਾਂਗੇ। ਤਿੰਨ ਸਾਲਾਂ ਦੇ ਵਿੱਚ ਪੰਜਾਬ ਦਾ ਸਿੱਖਿਆ ਢਾਂਚੇ ਦਾ ਬੇੜਾ ਬਹਾਤਾ। ਕੇਂਦਰ ਦੀ ਜਿਹੜੀ ਨੀਤੀ ਪਾਲਿਸੀ ਆ, ਸਿੱਖਿਆ ਨੀਤੀ, ਉਹ ਪੰਜਾਬ 'ਚ ਲਾਗੂ ਕਰੀ ਆ, ਬਾਕੀ ਸਟੇਟਾਂ ਨੇ ਨਹੀਂ ਲਾਗੂ ਕਰੀ। ਤੇ ਪੰਜਾਬ ਦੇ ਹੈਲਥ ਦਾ ਕੀ ਹਾਲ ਆ? ਸਾਡੇ ਤਾਂ ਨਵਾਂ ਐਮਐਲਏ ਬਾਹ ਪੈ ਗਿਆ, ਉਹ ਮਾਂ ਦਾ ਪੁੱਤ ਮਾਸਟਰ ਸਾਹਮਣੇ ਵੀਡੀਓ ਰੱਖ ਕੇ ਕਹੀ ਜਾਂਦਾ ਕਿ ਮੁਹੱਲਾ ਕਲੀਨਿਕਾਂ ਦੇ ਵਿੱਚ ਡੇਲੀ ਲੋਕ ਸੱਤਰ ਕਰੋੜ ਇਲਾਜ ਕਰਾ ਕੇ।
ਮੈਨੂੰ ਤਾਂ ਹੁਣ ਫਿਕਰ ਹੀ ਇਸ ਗੱਲ ਦਾ ਪੈ ਗਿਆ ਕਿ ਜਿਹੜੇ ਨੇ ਜਵਾਕ ਪੜ੍ਹਾਏ ਉਹਨਾਂ ਦਾ ਕੀ ਬਣਿਆ। ਕੋਈ ਹੈ ਤੁਹਾਡੇ ਤੋਂ ਦੱਸ ਸਕਦਾ ਕਿ ਸੱਤਰ ਕਰੋੜ ਡੇਲੀ ਇਲਾਜ ਕਰਾ ਸਕਦੇ ਆ ਮੁਹੱਲਾ ਕਲੀਨਿਕ ਤੋਂ? ਦੱਸੋ ਮੈਨੂੰ ਮੇਰੇ ਕੋਈ ਭਰਾ। ਤੇ ਸੱਤਰ ਕਰੋੜ ਸਾਡੇ ਐਮਐਲਏ ਨੇ ਮੁਹੱਲਾ ਕਲੀਨਿਕ 'ਚ ਇਲਾਜ ਕਰਤਾ। ਬੱਲਿਓ ਤੁਹਾਡੇ ਮਾਂ ਦੇ ਪੁੱਤੋ, ਨਾ ਇਹ ਡਿਬੇਟ ਕਰ ਸਕਦੇ ਆ, ਨਾ ਇਹਨਾਂ ਨੂੰ ਗੱਲ ਕਰਨ ਦਾ ਪਤਾ। ਮੇਰਾ ਖੁੱਲ੍ਹਾ ਚੈਲੰਜ ਆ, ਮੈਂ ਸਤਾਈ ਸਾਲ ਹੋ ਗਏ ਜਥੇਬੰਦੀ ਕੰਮ ਕਰਦਾ, ਜਿਹੜਾ ਮਰਜ਼ੀ ਐਮਐਲਏ ਇੱਕ ਦਿਨ ਸਕੂਲ 'ਚ ਨੇ ਮੇਰੇ ਬਰਾਬਰ ਹੋ ਕੇ ਗੱਲ ਕਰਾ ਦੂ। ਤੇ ਕੱਲ ਉਹਨਾਂ ਨੇ ਗਿੱਦੜ ਵਾਲਿਆਂ ਨੇ ਸਵਾਲ ਕਰਿਆ ਕਿ ਭਾਈ ਇਹ ਦਸ ਸਕੂਲ ਦੇ ਜਿਹੜੇ ਅਧਿਆਪਕ ਉਹਨਾਂ ਨੂੰ ਕਿਉਂ ਕੁੱਟੇ, ਗਿਆਰਾਂ ਸਾਲ ਦੀ ਜਵਾਕੜੀ ਕਿਉਂ? ਤੇ ਐਮਐਲਏ ਪਤਾ ਕੀ ਬੋਲਦਾ ਫਿਰ ਜਦੋਂ ਧਰਨੇ 'ਚ ਕਹਿੰਦਾ ਨਾਲ ਜਾਵਾਂਗੇ ਤਾਂ ਜੇਲ੍ਹ 'ਚ ਜਾਊਗੇ। ਉਹ ਕਹਿੰਦੇ ਤੁਹਾਡੇ ਕਰਤਾਰ ਸਿੰਘ ਸੰਧਵਾਂ ਨੇ ਕਹਿਤਾ ਕਿ ਵਿਹਲੇ ਆ, ਕਹਿੰਦੇ ਯਾਰ ਤੁਸੀਂ ਵਿਹਲੇ ਹੋ। ਓਏ ਭਲਿਆ ਮਾਨਸਾ, ਸਾਨੂੰ ਪੁੱਛ ਕੇ ਦੇਖ ਕੇ ਅਸੀਂ ਕੀ ਨਹੀਂ ਕਰਨ ਜਾਂਦੇ। ਤੁਹਾਡੇ ਐਮਐਲਏ ਸਾਰੇ। ਸਿੱਖਿਆ ਕ੍ਰਾਂਤੀ ਪਹਿਲੀ ਵਾਰ ਮੈਂ ਚਾਲੀ ਸਾਲਾਂ 'ਚ ਦੇਖੀ ਆ ਕਿ ਵਾਸ਼ਰੂਮ ਬਣਿਆ, ਉਹਦੇ ਰੰਗ ਕਰਤਾ ਤੇ ਜਾ ਕੇ ਉਦਘਾਟਨ ਕਰਤਾ। ਸੱਤਰ ਸਾਲਾਂ ਦੇ ਵਿੱਚ ਪਹਿਲੀ ਵਾਰ ਆ ਜਵਾਕ ਕਹਿੰਦੇ ਸਾਡੇ ਸਕੂਲ ਦੇ ਤਾਂ ਵਾਸ਼ਰੂਮ ਨੂੰ ਗੇਟ ਹੀ ਨਹੀਂ ਲੱਗਿਆ। ਯਾਰ ਕਮਾਲ ਆ ਯਾਰ, ਸਰਕਾਰਾਂ ਆਈਆਂ, ਸਰਕਾਰਾਂ ਦੇਖੀਆਂ, ਪਰ ਇਹਨਾਂ ਵਰਗੇ ਕੋਈ ਨਹੀਂ ਦੇਖੇ। ਫਿਰ ਪੰਜਾਬ ਦੇ ਪਾਣੀਆਂ ਤੇ ਕੋਈ ਸਟੈਂਡ ਨਹੀਂ ਇਹਨਾਂ ਦਾ। ਪੰਜਾਬ ਦੇ ਪਾਣੀਆਂ ਦਾ ਬਹੁਤ ਰੌਲਾ ਪਿਆ। ਸਾਡੇ ਸੀਐਮ ਹਰਿਆਣੇ ਦੇ ਸੀਐਮ ਨੇ ਕਹਿੰਦਾ ਮੈਂ ਮੀਟਿੰਗ ਕਰਕੇ ਆਇਆ। ਅੱਜ ਵੀ ਉਹਦੀ ਚੈਨਲਾਂ ਤੇ ਡਿਬੇਟ ਆ ਜਿਹੜੀ ਉਹ ਆ ਪੀਸੀ, ਉਹ ਕੱਢ ਕੇ ਦੇਖ ਲਓ, ਪੱਚੀ ਮਿੰਟਾਂ ਦੀ ਪੀਸੀ। ਸ਼ਾਮ ਨੂੰ ਪੰਜ ਵਜੇ ਮੇਰਾ ਟਰੱਸਟ ਇਹ ਹੁੰਦਾ ਕਿ ਗੱਲ ਸੁਣ ਕੇ ਗੱਲ 'ਚ ਜਵਾਬ ਦੇਣਾ, ਗੰਜੇ ਦੇ ਸਿਰ ਤੋਂ ਵਾਲ ਭਰ ਕੇ ਉਹਨੂੰ ਦਵਾਈ ਦੇਣੀ ਆ। ਮੈਂ ਪੀਸੀ ਸੁਣਿਆ, ਕਹਿੰਦਾ ਜੀ ਮੇਰੇ ਕੋਲੇ ਬਹੁਤ ਕੁਛ ਆ, ਮੈਂ ਬਹੁਤ ਸਟੱਡੀ ਕਰ ਲਈ। ਮੈਂ ਕਿਹਾ ਯਾਰ ਸੀਐਮ ਆ ਪੰਜਾਬ ਦੇ, ਸਟੱਡੀ ਕਰੀ ਹੂ ਕੋਈ ਤਾਂ ਅਫਸਰ ਹੂ। ਪੰਦਰਾਂ ਮਿੰਟ ਅਕਾਲੀਆਂ ਨੂੰ ਤੇ ਕਾਂਗਰਸੀਆਂ ਨੂੰ ਭੰਡੇ ਤੇ ਲਾਤੇ। ਤੇ ਲਾਸਟ ਪੰਜ ਮਿੰਟਾਂ ਪਤਾ ਕੀ ਬੋਲਦਾ? ਕਹਿੰਦਾ ਮੈਂ ਕਹਿੰਦਾ ਕਿ ਸਾਡੇ ਕੋਲੇ ਪਾਣੀ ਦੀ ਇੱਕ ਬੂੰਦ ਨਹੀਂ। ਫਿਰ ਫਿੱਟੇ ਮੂੰਹ ਤੇਰੇ ਸੀਐਮ ਦੇ। ਲੌਜਿਕ ਨਾਲ ਗੱਲ ਕਰੋ ਕਿ ਰਿਪੇਰੀਅਨ ਕਾਨੂੰਨ ਮੁਤਾਬਕ ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੱਕ ਬਣਦਾ, ਹਰਿਆਣੇ ਦਾ ਹੱਕ ਨਹੀਂ ਬਣਦਾ। ਚਾਲੀ ਸੱਠ ਦੀ ਰੇਸ ਉਹਦੇ ਨਾਲ ਜੇ ਗੱਲ ਕਰੀਏ, ਪੰਜਾਬ ਦੇ ਵਿੱਚੋਂ ਜੇ ਹਰਿਆਣੇ ਨੇ ਪਾਣੀ ਲੈਣਾ, ਸਾਨੂੰ ਜਮਨਾ ਨਹਿਰ ਚੋਂ ਵੀ ਚਾਹੀਦਾ। ਨਹੀਂ, ਕੁਛ ਨਹੀਂ, ਕੋਈ ਜਵਾਬ ਨਹੀਂ। ਕਿਸਾਨਾਂ ਦੀ ਮੀਟਿੰਗ 'ਚ ਬੈਠਾ, ਪਹਿਲੀ ਵਾਰ ਆ ਸੱਤਰ ਸਾਲਾਂ ਦੇ ਕੋਈ ਪ੍ਰਪੋਕ ਉੱਠ ਕੇ ਸੀਐਮ ਭੱਜਿਆ ਹੋਵੇ। ਨਹੀਂ ਇਹ ਹੁੰਦਾ ਕਿ ਜਥੇਬੰਦੀਆਂ ਉੱਠ ਕੇ ਭੱਜਦੀਆਂ ਹੁੰਦਾ, ਸੀਐਮ ਕਹਿੰਦਾ ਹੁੰਦਾ ਕਿ ਸਾਡੇ ਨਾਲ ਗੱਲ ਕਰੋ। ਤੇ ਫਿਰ ਪਿੰਡਾਂ ਵਾਲੀਆਂ ਬੁੜੀਆਂ ਵਾਂਗੂ ਪਤਾ ਕੀ ਬੋਲਿਆ? ਕਹਿੰਦਾ ਜਿਹੜਾ ਕੁਛ ਮਰਜ਼ੀ ਤੁਸੀਂ ਕਰ ਲਓ, ਮੇਰੇ ਪਹਿਲਾਂ ਵਾਲੀਆਂ ਮੰਗਾਂ ਵੀ ਮੰਨੀਆਂ ਰੱਦ। ਜਿਵੇਂ ਜਵਾਕ ਖੇਡਦੇ ਹੁੰਦੇ ਸੀ ਨਾ ਵੀ ਪਹਿਲਾਂ ਵਾਲੀ ਬਾਜੀ ਵੀ ਮੈਂ ਰੱਦ, ਤੇ ਉਹ ਬਾਜੀ ਰੱਦ ਕਰਕੇ ਪੰਜ ਨੂੰ ਸਾਨੂੰ ਜਾਣ ਨਹੀਂ ਦਿੱਤਾ ਤੇ ਸਾਰਿਆਂ ਨੂੰ ਘਰਾਂ 'ਚ ਕੈਦ ਕੀਤੀ। ਤੇ ਲੋਕਾਂ ਨੂੰ ਐਂ ਲੱਗਦਾ ਸੀ ਕਿ ਯਾਰ ਮੱਖਣ ਉਹਦਾ ਮਹਿੰਦਰ ਮਾਸਟਰ ਦਾ ਮੁੰਡਾ ਲੋਕਾਂ ਲਈ ਕੁਛ ਕਰੂਗਾ। ਅਸਲ 'ਚ ਗੱਲ ਸਮਝਣ ਵਾਲੀ ਆ, ਸੱਤਾ ਦੇ ਉੱਤੇ ਜਿਹੜਾ ਮਰਜ਼ੀ ਆ ਜੇ, ਸੱਤਾ ਦਾ ਨਸ਼ਾ ਇਹ ਆ ਕਿ ਕਾਰਪੋਰੇਟ ਘਰਾਣੇ ਦੇ ਲੀਲੇ ਲੀਲੇ ਨੋਟ ਚੰਗੇ ਚੰਗਿਆਂ ਦੀ ਨੀਤ ਬਦਲ ਦਿੰਦੇ ਆ। ਇਹ ਬੀਜੇਪੀ ਦੀ ਦੂਜੀ ਟੀਮ ਆ। ਬੀਜੇਪੀ ਸਾਡਾ ਮੋਰਚਾ ਨਹੀਂ ਚੁਕਾ ਸਕੀ ਸੀ ਤੇ ਉਹਨਾਂ ਨੇ ਸਾਡਾ ਮੋਰਚਾ ਚੁਕਾਇਆ, ਕੁੱਟੇ, ਟਰਾਲੀਆਂ ਚੋਰੀ ਕੀਤੀਆਂ। ਇਤਿਹਾਸ ਦੇ ਵਿੱਚ ਪਹਿਲੀ ਵਾਰ ਆ ਕਿ ਲੋਕਾਂ ਦਾ ਸਮਾਨ ਚੋਰੀ ਕਰਦਾ ਨਾ ਇਹਨਾਂ ਦਾ ਲੱਗਿਆ। ਹੁਣ ਜੇ ਪਿੰਡ 'ਚ ਕੋਈ ਗੱਲ ਕਰਦਾ ਹੋਵੇ ਕੋਈ ਭਰਾ ਕਿ ਬਾਈ ਮੈਨੂੰ ਟਰਾਲੀ ਚਾਹੀਦੀ ਆ, ਝਾੜੂਆਂ ਦੇ ਉਹਦੀ ਬੁੜਕ ਲੱਗ ਜਾਂਦੇ ਆ ਕਿ ਸਾਡਾ ਨਾਂ ਕਿਉਂ ਲੈਂਦੇ ਆ। ਸਰਕਾਰ ਦਾ ਕੰਮ ਕੀ ਆ? ਪਹਿਲਾਂ ਕਹੋ ਕਿ ਸੜਕ ਖਾਲੀ ਕਰੋ, ਚੇਤਾਵਨੀ ਦੇਵੋ, ਫੇਰ ਜੇ ਧਰਨਾ ਚੁਕਾਉਣਾ ਤੁਹਾਡੇ ਸਮਾਨ ਦੀ ਜ਼ਿੰਮੇਵਾਰੀ ਤੁਹਾਡੀ ਆ, ਸਰਕਾਰ ਦੀ। ਪਰ ਨਹੀਂ, ਸਾਡੇ ਲੋਕਾਂ ਨੂੰ ਹਜੇ ਵੀ ਭੁਲੇਖਾ ਕਿ ਕਾਨੂੰਨ ਦੇ ਮੰਦਰ 'ਚ ਜਾ ਕੇ ਪਟੀਸ਼ਨ ਪਾ ਦਿਆਂਗੇ। ਹੁਣ ਤੁਹਾਨੂੰ ਮੈਂ ਦੱਸਦਾ, ਅੱਗੇ ਜੱਜ ਫੈਸਲਾ ਕਰਦਾ ਸੀ ਕਾਨੂੰਨ ਦੇ ਮੁਤਾਬਕ, ਹੁਣ ਜੱਜ ਫੈਸਲਾ ਕਰਦਾ ਕਿ ਤੇਰੇ ਮੂਹਰੇ ਕਿਹੜਾ ਬੰਦਾ ਤੇ ਉਹਦੀ ਔਕਾਤ ਕੀ ਆ। ਸੁਪਰੀਮ ਕੋਰਟ ਨੇ ਇੱਕ ਫੈਸਲਾ ਦੋ ਹਜ਼ਾਰ ਬਾਰਾਂ ਦਾ, ਕੋਈ ਨੋਟ ਕਰ ਲਿਓ, ਜੇ ਕਿਸੇ ਨੂੰ ਲੋੜ ਆ ਮੈਥੋਂ ਪੁੱਛ ਲਿਓ। ਆਰਬੀਆਈ ਨੂੰ ਹਦਾਇਤ ਕੀਤੀ ਆ ਕਿ ਜਿਨ੍ਹਾਂ ਨੇ ਪੰਜ ਸੌ ਕਰੋੜ ਤੋਂ ਉੱਪਰ ਰੁਪਈਆ ਲੈਤਾ, ਉਹਨਾਂ ਦਾ ਨਾਂ ਜਨਤਕ ਕਰੋ। ਤੇ ਆਈ ਵੀ I R ਬੈਂਕਾਂ ਦਾ ਜਿਹੜਾ ਮੁਖੀ ਆ, ਉਹ ਪਤਾ ਕੀ ਬੋਲਦਾ? ਉਹ ਕਹਿੰਦਾ ਜੇ ਜਨਤਕ ਨਾ ਕਰਤੇ ਸਾਡਾ ਆਰਥਿਕ ਤਾਰਾ ਤਬਾਹ ਹੋ ਜਾਊਗਾ। ਤੇ ਜਿਹਨੇ ਪੰਜ ਸੌ ਦਾ, ਪੰਜ ਹਜ਼ਾਰ ਦਾ ਲੋਨ ਲੈਤਾ, ਉਹਨਾਂ ਤੇ ਪਰਚੇ ਦਰਜ ਹੁੰਦੇ ਆ। ਸਾਨੂੰ ਕਿਹਾ ਸੀ ਕਿ ਦਿੱਲੀ ਮੋਰਚੇ ਤੁਸੀਂ ਪਟੀਸ਼ਨ ਪਾ ਲਓ। ਸਾਨੂੰ ਪਤਾ ਸੀ ਕਿ ਇਹ ਪਟੀਸ਼ਨ ਪਾ ਲੈਂਦੇ ਤੇ ਪਟੀਸ਼ਨ ਨੇ ਸਾਡੇ ਉਲਟ ਆਉਣਾ ਸੀ, ਅਸੀਂ ਪਾਈ ਨਹੀਂ। ਸੁਪਰੀਮ ਕੋਰਟ 'ਚ ਪਟੀਸ਼ਨ ਪਾਈ ਕਿ ਸੜਕ ਖਾਲੀ ਕਰਾਓ। ਚੌਦਾਂ ਮਹੀਨੇ ਕਿਸੇ ਦੀ ਹਿੰਮਤ ਨਹੀਂ ਪਈ ਕਿ ਸੜਕਾਂ ਸਾਡੀ ਖਾਲੀ ਕਰਾ ਦੇਣ। ਜਦੋਂ ਤੁਸੀਂ ਸੜਕ ਤੇ ਬੈਠਣ ਲੱਗੇ, ਸੜਕ ਤੇ ਜਦੋਂ ਪੜਾਥੀ ਮਾਰ ਕੇ ਬਹਿ ਗਏ, ਸਮਝੋ ਮੋਰਚਾ ਉਦੋਂ ਤੁਸੀਂ ਜਿੱਤਣਾ। ਤੇ ਜਦੋਂ ਤੁਸੀਂ ਦੁਸਥਿਤੀ 'ਚ ਬੈਠੇ ਹੋਏ ਕਿ ਮੋਰਚਾ ਵੀ ਜਿੱਤਣਾ ਤੇ ਧੁੱਪ ਵੀ ਨਾ ਲੱਗੇ, ਫੇਰ ਮੋਰਚਾ ਨਹੀਂ ਭਰਾਵੋ ਜਿੱਤਿਆ ਜਾਂਦਾ। ਪਰ ਤੁਹਾਨੂੰ ਮੈਂ ਇੱਕ ਗੱਲ ਕਹਿਣਾ ਕਿ ਜੇ ਲੜੋਗੇ ਤਾਂ ਜਿੱਤੋਗੇ ਵੀ ਤੁਸੀਂ। ਅਸੀਂ ਤੁਹਾਡੀ ਪਿੱਠ ਤੇ ਆ, ਜਦੋਂ ਹਾਕ ਮਾਰੋ ਆਉਂਗੇ। ਤੁਸੀਂ ਸੰਨੀ ਪਾ ਕੇ ਦੇ ਲਓ, ਤੁਸੀਂ ਖੁਰਾਕ ਪਾ ਕੇ ਦੇ ਲਓ, ਤੁਸੀਂ ਚਾਰਾ ਪਾ ਕੇ ਦੇ ਲਓ। ਜੇ ਡੀਸੀ ਬਠਿੰਡਾ ਨਾ ਆਇਆ, ਨਾ ਸਰਕਾਰ ਆਈ, ਫਿਰ ਅਸੀਂ ਜੂੜ ਵੀ ਪਾਵਾਂਗੇ, ਨਿਆਣਾ ਵੀ ਪਾਵਾਂਗੇ ਤੇ ਲਾਸਟ 'ਚ ਟੀਕਾ ਲਾਵਾਂਗੇ ਤੇ ਪਾਈ ਪਾਈ ਦੁੱਧ ਦੀ ਇਹਨਾਂ ਤੋਂ ਲੈ ਕੇ ਖਹਿੜਾ ਛੱਡਾਂਗੇ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਕਰੇ, ਸਾਰੇ ਭਰਾਵਾਂ ਤੋਂ ਮਾਫੀ ਮੰਗਦਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।